ਸਸਪਟੂ ਹਰਦੋਛਨੀਆਂ ਨੂੰ ਜਾਂਦੀ ਲਿੰਕ ਰੋਡ ਨੂੰ ਬਣਿਆ 10 ਸਾਲ ਹੋ ਚੁੱਕੇ ਐ 10 ਸਾਲ ਦਾ ਅਰਸਾ ਜਿਹੜਾ ਉਹ ਹੋ ਚੁੱਕਿਆ ਤੇ ਇਸ ਦੀ ਹਾਲਾਤ ਦਿਨ ਬਦਨ ਜਿਹੜੀ ਐ ਉਹ ਮਾੜੇ ਹੁੰਦੇ ਜਾ ਰਹੇ ਨੇ ਤੇ ਹਾਲਤ ਇਹ ਹੈ ਦੱਸਦੇ ਇਹ ਬਾਈਪਾਸ ਦੇ ਪਾਰ ਦੀ ਸੜਕ ਦਾ ਕੁਝ ਹਿੱਸਾ ਬੁਰੀ ਤਰ੍ਹਾਂ ਦਾ ਡਾਲ ਡੁੱਟ ਫੁੱਟ ਗਿਆ ਤੇ ਇਸ ਤੇ ਵੱਡੇ ਵੱਡੇ ਤੇ ਡੂੰਘੇ ਟੋਏ ਪੈ ਗਏ ਨੇ ਜੋ ਹਰ ਰੋਜ਼ ਦੁਰਘਟਨਾਵਾਂ ਦਾ ਕਾਰਨ ਬਣ ਰਹੇ ਨੇ ਤੇ ਦੱਸਦੇ ਇਹ ਇਸ ਰੋਡ ਤੇ ਸ਼ਹਿਰ ਦਾ ਇਕ ਨਾਮੀ ਕਾਲਜ ਅਤੇ ਬੱਚਿਆਂ ਦਾ ਸਕੂਲ ਵੀ ਹੈ ਤੇ ਰੋਡ ਤੇ ਭਾਰੀ ਵਾਹਨਾਂ ਦੀ ਲਗਾਤਾਰ ਆਵਾਜਾਈ ਰਹਿੰਦੀ ਹੈ ਜੇਕਰ ਕੋਈ ਲੰਘਦਾ ਹੈ ਤਾਂ ਰਾਹ ਤਾਂ ਇਹੀ ਪੈਂਦਾ ਹੈ ਪਰ ਥ੍ਰੀ ਵੀਲਰ ਜਿਹੜੀਆਂ ਹੋਈਆਂ ਨੇ ਜਿੱਥੇ 3 ਵੀਲਰ ਜਿਹੜੇ ਨੇ ਉਹ ਪਲਟ ਰਹੇ ਤੇ ਕੁਝ ਸਮਾਂ ਪਹਿਲਾਂ ਵੀ ਐਨਸੀਸੀ ਦੇ ਵਿਦਿਆਰਥੀਆਂ ਦੇ ਨਾਲ ਆਟੋ ਇੱਥੇ ਪਲਟਿਆ ਸੀ 6 ਵਿਦਿਆਰਥੀਆਂ ਨੇ ਜੇਕਰ ਗੱਲ ਕਰੀਏ ਤਾਂ ਜ਼ਖਮੀ ਹੋਏ ਸੀ ਸੰਤ ਤੇ ਬੀਤੇ ਦਿਨ ਹੀ ਜਿਹੜੇ ਨੇ ਈ ਰਿਕਸ਼ਾ ਪਲਟਣ ਦੇ ਨਾਲ ਕਾਲਜ ਦੀ ਇੱਕ ਲੜਕੀ ਜਿਹੜੀ ਹੈ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ ਤੇ ਉਸਦੀ ਬਾਹ ਵੀ ਟੁੱਟ ਗਈ ਹੈ ਇਸ ਇਲਾਕੇ ਦੇ ਲੋਕਾਂ ਦੀ ਇੱਕ ਹੋਰ ਸਮੱਸਿਆ ਇਹ ਹੈ ਕਿ ਰਿਹਾਇਸ਼ੀ ਇਲਾਕਿਆਂ ਤੇ ਬਣੇ ਕਰੀਬ 20 ਸਾਲ ਗੁਜ਼ਰ ਚੁੱਕੇ ਨੇ ਪਰ ਹਜੇ ਤੱਕ ਇਸ ਇਲਾਕੇ ਦੇ ਵਿੱਚ ਨਾ ਤਾਂ ਸੀਵਰੇਜ ਹੋਇਆ ਤੇ ਨਾ ਹੀ ਨਾਲੀਆਂ ਬਣੀਆਂ ਨੇ ਜਿਸ ਕਾਰਨ ਲੋਕਾਂ ਨੇ ਆਪਣੇ ਘਰਾਂ ਦੇ ਗੰਦੇ ਪਾਣੀ ਦੀ ਟੋਏ ਜਿਹੜੇ ਨੇ ਉਹ ਆਪਣੇ ਘਰਾਂ ਦੇ ਬਾਹਰ ਹੀ ਕੱਡੇ ਹੋਏ ਨੇ ਬਰਸਾਤ ਦੇ ਦਿਨਾਂ ਦੇ ਵਿੱਚ ਸੜਕ ਦੀ ਹਾਲਤ ਅਤੇ ਸਿਵਰੇਜ ਨਾਲੇ ਦਾ ਨਾ ਹੋਣਾ ਲੋਕਾਂ ਨੂੰ ਬੇहद ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਹੁਤ ਸਲੇ ਹਾਲਾਤ ਬਹੁਤ ਬੁਰੇ ਆ ਜੀ ਬੱਚੇ ਕਈ ਵਾਰ ਸਕੂਲ ਆਲੇ ਆ। ਸਿਕਂਦਰਾ ਕਾਲਜ ਬੱਚੇ ਜਾਂਦੇ ਆ ਉੱਥੇ ਕਈਆਂ ਦਾ ਮੋਟਰਸਾਈਕਲ ਕਈਆਂ ਦਾ ਆਟੋ ਪਲਟੀ ਹੋ ਜਾਂਦਾ ਹੈ ਤੇ ਬੱਚੇ ਵਿਚਾਰੇ ਗਾਇਲ ਹੋ ਜਾਂਦੇ ਆ ਫਿਰ ਆਨੂੰ ਪੁਲਿਸ ਵਾਲਿਆਂ ਨੂੰ ਦੱਸਣਾ ਪੈਂਦਾ ਵੇ ਆ ਗੱਡੀ ਪਲਟ ਗਈ ਆ ਤੇ ਰੋ ਆਏ ਦਿਨ ਰੋਜ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਆ। ਆ ਦੇਖੋ ਖੱਡੇ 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 ਪਏ ਆ ਪਤਾ ਨਹੀਂ 10 ਸਾਲ ਤੋਂ ਉੱਪਰ ਹੋ ਗਿਆ ਇਹਦੇ ਰਿਪੇਅਰਿੰਗ ਨਹੀਂ ਹੋਈ ਸੜਕ ਦੀ ਪਿਛਲੇ ਦਿਨਾਂ 'ਚ ਕਿਹੜੇ ਕਿਹੜੇ ਹਾਦਸੇ ਤੇ ਪਿਛਲੇ ਦਿਨਾਂ 'ਚ ਇੱਕ ਐਨਸੀਸੀ ਦੀ ਟੀਮ ਆਈ ਸੀ ਉਹ ਉਹਨਾਂ ਦਾ ਉਹ ਚਾਰੇ ਬੱਚੇ ਆਟੋ 'ਚ ਬੈ ਕੇ ਸੈਰ ਨੂੰ ਜਾ ਰਹੇ ਆਪਣਾ ਕੈਂਪ ਲਾ ਕੇ ਤੇ ਆਂਬ ਲਾ ਕੇ ਇੱਥੇ ਆਟੋ ਪਲਟ ਗਿਆ ਪੰਜ ਛੇ ਲੜਕੀਆਂ ਵਿਚਾਰੀਆਂ ਜ਼ਖਮੀ ਹੋ ਗਈਆਂ ਉਹਨਾਂ ਨੂੰ ਅਸੀਂ ਜਾ ਕੇ ਚੁੱਕਿਆ ਆਟੋ ਦੇ ਉਹ ਜ਼ਖਮੀਆਂ ਨੂੰ ਅਸੀਂ ਸਿਰ ਬਚਾਇਆ ਕੱਲ ਵੀ ਇੱਥੇ ਆਟੋ ਪਲਟਿਆ ਆ ਇੱਕ ਕੁੜੀ ਵਿਚਾਰੀ ਉਹ ਹੋਸਟਲ 'ਚ ਰਹਿੰਦੀ ਆ ਸੁਖਿੰਦਰ ਕਾਲਜ ਦੇ ਉਦੇ ਬਾਹਾਂ ਨੂੰ ਕਾਫੀ ਚੋਟ ਆਈ ਤਲੀ ਫਟ ਗਈ ਤੇ ਕੋਣ ਵਗ ਰਿਆ ਸੀ ਆਹੀ ਆਗੇ ਭੱਜ ਕੇ ਆਟ ਨੂੰ ਚੁੱਕਿਆ ਤੇ ਫਿਰ ਉਹਨੂੰ ਕੱਢਿਆ ਵਿੱਚੋਂ ਤੇ ਆਏ ਦਿਨ ਕੋਈ ਨਾ ਕੋਈ ਹਾਦਸਾ ਹੁੰਦਾ ਰਹਿੰਦਾ ਕੋਈ ਮੋਟਰਸਾਈਕਲ ਡੇਵਲ ਫਟ ਗਈ ਹੈ ਤੇ ਐਕਸ ਵੀ ਕਾਫੀ ਆ ਗਈ ਹੈ ਸੀਵਰੇਜ ਦੀ ਵਿਵਸਥਾ ਵੀ ਨਹੀਂ ਹੈ ਸੀਵਰੇਜ ਦੀ ਕੋਈ ਵਿਵਸਥਾ ਨਹੀਂ ਜੀ ਸਾਰਿਆਂ ਨੇ ਆਪ ਆਪਣੇ ਘਰ ਪਾਣੀ ਢੱਕ ਕੇ ਰੱਖਿਆ ਵਿਚਾਰਿਆਂ ਨੇ ਤੇ ਉਹ ਮਜਬੂਰ ਬਹੁਤ ਹੈ ਪ੍ਰਸ਼ਾਸਨ ਨੂੰ ਇਸ ਗੱਲ ਵੱਲ ਧਿਆਨ ਦੇਣਾ ਚਾਹੀਦਾ ਕਿ ਇੱਥੇ ਕੋਈ ਨਾ ਕੋਈ ਉਹਨਾਂ ਦਾ ਬੰਦੋਬਸਤ ਬਣਾਉਣਾ ਚਾਹੀਦਾ ਹੈ ਸੀਵਰੇਜ ਦਾ ਹੋਣਾ ਚਾਹੀਦਾ ਨਿਕਾਸ ਉਹ ਸੜਕ ਦੇ ਖੱਡੇ ਜਿਹੜੇ ਭਰवाने ਚਾਹੀਦੇ ਆ ਹਨਾ ਇਹ ਸਮੱਸਿਆ ਜੀ ਕਾਫੀ ਜੇ ਤੋਂ ਚੱਲਣ ਰਹੀ ਐ ਸੜਕ ਬਣੀ ਨੂੰ 10 ਸਾਲ ਹੋ ਗਏ ਆ ਪਰ ਇਹ ਜਿਹੜੀ ਸਮੱਸਿਆ ਸਾਡੇ ਤੇ ਆਈ ਆ ਇਹ ਪਹਿਲਾਂ ਵੀ ਇੱਥੇ ਟੁੱਟ ਚੱਗੇ ਸੀ ਤੇ ਠੀਕ ਫੇਰ ਉਹ 6 ਮਹੀਨੇ ਨਿਕਲੇ ਫੇਰ ਟੁੱਟ ਗਈ ਆ ਫੇਰ ਅਸੀਂ ਖੋਲ ਆਪਣੇ ਆਪ ਉਹ ਪੱਥਰ ਪੁੱਤਰ ਪਵਾ ਕੇ ਤੇ ਸੀਮੈਂਟ ਲਾ ਕੇ ਬਜਰੀ ਲਾ ਕੇ ਅਸੀਂ ਆਪ ਹੀ ਬੰਦ ਕੀਤੇ ਆ ਪਰ ਆਵਾਜ਼ਾਂ ਹੀ ਬੜੀਆਂ ਕਾਲਜ ਕਰਕੇ ਬੱਚੇ ਜਾਂਦੇ ਆ ਉਹਦੇ ਕਰਕੇ ਆਵਾਜ਼ਾਂ ਹੀ ਟਰਾਲੀਆਂ ਜਾਂਦੀਆਂ ਉਹਦੇ ਨਾਲ ਫੇਰ ਪੁੱਟੀ ਜਾਂਦੀ ਆ ਫੇਰ ਅਸੀਂ ਨਾਲ ਸਮੇਂ ਦਾ ਸਮੇਂ ਜਦੋਂ ਜ਼ਿਆਦਾ ਡੂੰਘਾ ਹੁੰਦਾ ਮਿੱਟੀ ਮਿੱਟੀ ਪਾਉਂਦੇ ਆ ਪਰ ਮਿੱਟੀ ਟਿਕਦੀ ਨਹੀਂ ਆ ਤੇ ਇਹ ਕਰਕੇ ਜਦੋਂ ਆ ਹੁਣ ਬਰਸਾਤ ਦੇ ਨਾਲ ਇੰਨਾ ਭਰ ਜਾਂਦਾ ਵੀ ਬੱਚੇ ਸਕੂਲ ਜਾਣ ਵਾਲੇ ਟੈਂਪੂ ਛੋਟੇ ਛਟੇ ਜਿਹੜੇ ਆ ਉਹ ਕਈ ਵਾਰੀ ਪਲਟਣ ਦੀ ਕਦਾਤ ਤੇ ਆ ਜਾਂਦੇ ਨੇ ਅਸੀਂ ਸਰਕਾਰ ਅਗੇ ਬੇਨਤੀ ਕਰਦੇ ਆ ਵੀ ਇਹਨੂੰ ਇਹਦੇ ਆਲ ਦੇ ਵੇਖਿਆ ਜਾਏ ਕੋਈ ਹੁਕਮ ਦਿੱਤਾ ਜਾਏ ਵੀ ਇਹਨੂੰ ਦੁਬਾਰਾ ਇਹਨੂੰ ਰਿਪੇਅਰ ਕੀਤਾ ਜਾਏ ਜਿਹਦੇ ਨਾਲ ਕੋਈ 6 ਮਹੀਨੇ ਸਾਲ ਲੰਘ ਸਕਣ ਕਿਉਂਕਿ ਇਹ ਕੋਈ ਵੀ ਧਿਆਨ ਦਿੰਦਾ ਨੇਤਾ ਸਾਰੇ ਆਉਣਦੇ ਨੇ ਜਾਣਦੇ ਨੇ ਵੇਖ ਕੇ ਚੱਲ ਜਾਂਦੇ ਨੇ ਤੇ ਮੁੜਕੇ ਜਿਹੜਾ ਇਹ ਕੋਈ ਧਿਆਨ ਇਹਦਾ ਬਾਹਰ ਜਾ ਕੇ ਤੁਮ ਲੀਡਰ ਤੇ ਆਂਦੇ ਹੋਣਗੇ ਉਹਨਾਂ ਨੂੰ ਆਪਣੀ ਸਮੱਸਿਆ ਬਾਰੇ ਜਾਣੂ ਕਰਾਇਆ ਜਾਂ ਉਹਨਾਂ ਨੇ ਵੇਖਿਆ ਗੱਲਬਾਤ ਕੀਤੀ ਹੋਏ ਕਦੀ ਤਾਂ ਨਹੀਂ ਲੋਕਲ ਲੀਡਰਾਂ ਨੂੰ ਤਾਂ ਹੀ ਸਮੱਸਿਆ ਦਾ ਜਾਣਕਾਰੀ ਕਰਾਈ ਆ ਨਾਲੇ ਇਥੋਂ ਹੀ ਲੰਘਦੇ ਆ ਜੀ ਰੋਜ਼ ਲੰਘਦੇ ਨੇ ਦੂਜੇ ਚੋਸ ਦੇ ਨੇ ਇਥੋਂ ਦੀ ਜਾਂਦੇ ਰਹਿੰਦੇ ਨੇ ਕਿਉਂਕਿ ਇਹ ਇਧਰ ਬਾਰਡਰ ਏਰੀਆ ਵਾ ਡੀਸੀ ਐਸਡੀਐਮ ਸਾਹਿਬ ਇਹ ਸਭ ਜਿਹੜੇ ਦੇ ਐਸਐਸਪੀ ਇਧਰ ਨੂੰ ਜਾ ਕੇ ਸਾਰਾ ਏਰੀਆ ਦੇਖਦੇ ਨੇ ਉਹਨਾਂ ਨੂੰ ਪਤਾ ਵੀ ਇਹ ਸਾਰਾ ਕੁਝ ਜਿਹੜਾ ਇਹ ਖਰਾਬ ਹੋਇਆ ਪਰ ਇੱਥੇ ਜਿਹੜੇ ਬੱਚੇ ਬਗਾਨੇ ਪੁੱਤ ਜਿਨ੍ਹਾਂ ਦੇ ਬੱਚੇ ਡਿੱਗ ਜਾਂਦੇ ਸੱਟਾਂ ਲੱਗ ਜਾਂਦੀਆਂ ਉਹਨਾਂ ਵਾਸਤੇ ਮੁਸ਼ਕਲ ਹੋ ਜਾਂਦਾ ਸੀ ਤੇ ਇਹ ਬੇਨਤੀ ਕਰਨੀ ਆ ਵੀ ਇਹਨੂੰ ਥੋੜਾ ਜਿਹਾ ਸਾਦੇ ਦੇਣਾ ਚਾਹੀਦਾ ਹਾਲ ਹੁੰਦਾ ਬਹੁਤ ਬੁਰੀ ਹਾਲਤ ਹੈ ਜਿੱਥੇ ਪਾਣੀ ਕੋਡੇ ਕੋਡੇ ਖਲੋ ਜਾਂਦਾ ਵਾ ਤੇ ਇੱਥੇ ਖਦਾਰਾ ਰਹਿੰਦਾ ਇੱਥੇ ਕਦੀ ਵੀ ਕੋਈ ਖਾਸਾ ਹੋ ਸਕਦਾ